ਸਤਿ ਸ਼੍ਰੀ ਅਕਾਲ ਜੀ। ਮੰਮੀ ਜੀ, ਇਸ ਤੋਂ ਤਾਂ ਚੰਗਾ ਆ ਤੁਸੀਂ ਦੀਦੀ ਨੂੰ ਇਸ ਘਰ ਵਿੱਚੋਂ ਅੱਧਾ ਹਿੱਸਾ ਹੀ ਦੇ ਦੇਵੋ। ਆਪਣੀ ਸੱਸ ਦੀਆਂ ਹਰਕਤਾਂ ਤੋਂ ਪਰੇਸ਼ਾਨ ਹੋ ਕੇ ਨੇਹਾ ਨੇ ਕਿਹਾ। ਹਾਂ ਹਾਂ, ਦੇ ਦੇਵਾਂਗੀ, ਆਖਰ ਉਹਦਾ ਵੀ ਹੱਕ ਆ ਇਸ ਘਰ ਵਿੱਚ, ਇਸ ਘਰ ਦੀ ਕੁੜੀ ਆ ਉਹ। ਨੇਹਾ ਨੂੰ ਕਲਪਾਉਂਦੇ ਹੋਏ ਉਹਦੀ ਸੱਸ ਨੇ ਕਿਹਾ। ਜਿੰਨੀ ਹੱਕਦਾਰ ਤੂੰ ਆ ਨਾ ਇਸ ਘਰ ਦੀ, ਓਨੀ ਹੀ ਮੇਰੀ ਧੀ ਵੀ ਆ, ਤੇ ਮੇਰੀ ਮਰਜ਼ੀ, ਮੈਂ ਆਪਣੇ ਪਤੀ ਦੀ ਕਮਾਈ ਦੇਨੀ ਆ ਉਹਨੂੰ, ਤੇਰੀ ਨਹੀਂ। ਨੇਹਾ ਨੂੰ ਅੱਖਾਂ ਵਿਖਾਉਂਦੇ ਹੋਏ ਉਹਦੀ ਸੱਸ ਬੋਲੀ। ਤਾਂ ਠੀਕ ਆ ਮੰਮੀ ਜੀ, ਬਿਲਕੁਲ ਦਵੋ। ਮੈਂ ਤਾਂ ਕਹਿੰਦੀ ਆ ਤੁਸੀਂ ਹਰ ਇੱਕ ਚੀਜ਼ ਦਾ ਅੱਧਾ ਅੱਧਾ ਹਿੱਸਾ ਕਰ ਦਿਓ, ਇਸ ਘਰ ਦੀ ਪੂਰੀ ਜਾਇਦਾਦ ਵਿੱਚੋਂ, ਪੈਸਿਆਂ ਵਿੱਚੋਂ ਤੇ ਗਹਿਣਿਆਂ ਵਿੱਚੋਂ ਵੀ, ਇੱਥੋਂ ਤੱਕ ਕਿ ਆਪਣੀ ਇਸ ਬਿਮਾਰੀ ਵਿੱਚੋਂ ਵੀ ਕਰ ਦਿਓ ਜਿਹੜੀ ਤੁਸੀਂ ਪਿਛਲੇ 1 ਮਹੀਨੇ ਤੋਂ ਲੈ ਕੇ ਬੈਠੇ ਹੋ। ਨੇਹਾ ਦੀ ਗੱਲ ਸੁਣ ਕੇ ਉਹਦੀ ਸੱਸ ਦਾ ਪਾਰਾ ਹਾਈ ਹੋ ਗਿਆ। ਬਹੂ, ਕਰਦੀ ਕੀ ਆ ਤੂੰ ਮੇਰੀ ਬਿਮਾਰੀ 'ਚ? ਖਾਣਾ ਹੀ ਤਾਂ ਬਣਾ ਕੇ ਦੇਨੀ ਆ ਮੈਨੂੰ, ਤੇ ਫਾਲਤੂ 'ਚ ਮੇਰਾ ਨਾਂ ਲੈ ਕੇ ਛੁੱਟੀ ਲੈ ਕੇ ਆਰਾਮ ਫਰਮਾ ਰਹੀ ਆ ਪੂਰਾ ਦਿਨ ਘਰ ਬੈਠੀ ਬੈਠੀ। ਜਾ, ਕਿਹਨੇ ਮਨਾ ਕੀਤਾ ਆ ਤੈਨੂੰ? ਬਸ ਇਹੋ ਇੱਕ ਗੱਲ ਸੀ ਜੋ ਨੇਹਾ ਨੂੰ ਚੁੱਭ ਗਈ। ਨੇਹਾ ਪਿਛਲੇ 15 ਦਿਨਾਂ ਤੋਂ ਆਪਣੇ ਆਫਿਸ ਤੋਂ ਛੁੱਟੀ ਲੈ ਕੇ ਸੱਸ ਦੀ ਸੇਵਾ ਵਿੱਚ ਲੱਗੀ ਸੀ, ਕਿਉਂਕਿ ਇੱਕ ਦਿਨ ਪੌੜੀਆਂ ਉਤਰਦੇ ਹੋਏ ਉਹਦੀ ਸੱਸ ਦਾ ਪੈਰ ਤਿਲਕ ਗਿਆ ਤੇ ਉਹਦੇ ਪੈਰ ਦੀ ਹੱਡੀ ਤੇ ਸੱਟ ਲੱਗ ਗਈ। ਸੱਟ ਲੱਗਣ ਦੀ ਵਜ੍ਹਾ ਨਾਲ ਉਹਦੇ ਪੈਰ ਤੇ ਪਲਸਤਰ ਲੱਗ ਗਿਆ। ਪਲਸਤਰ ਦਾ ਮਤਲਬ 1 ਮਹੀਨੇ ਦੀ ਬੈੱਡ ਰੈਸਟ। ਹੁਣ ਚਾਹੇ ਬਹੂ ਮਾੜੀ ਹੋਵੇ ਜਾਂ ਚੰਗੀ, ਇਸ ਹਾਲਤ ਵਿੱਚ ਕੰਮ ਤਾਂ ਉਹ ਆਉਂਦੀ ਆ। ਬੜੀ ਮੁਸ਼ਕਲ ਨਾਲ ਤਾਂ ਨੇਹਾ ਨੇ ਆਪਣੇ ਆਫਿਸ ਵਿੱਚੋਂ 15 ਦਿਨਾਂ ਦੀਆਂ ਛੁੱਟੀਆਂ ਲਈਆਂ ਸੀ। ਨੇਹਾ ਦਾ ਪਤੀ ਰਣਵੀਰ ਅਕਸਰ ਆਪਣੇ ਦਫ਼ਤਰ ਦੇ ਕੰਮ ਦਾ ਕਰਕੇ 2-3 ਦਿਨ ਹਫ਼ਤੇ 'ਚ ਬਾਹਰ ਹੀ ਰਹਿੰਦਾ ਸੀ। ਘਰ 'ਚ ਬਸ ਨੇਹਾ, ਉਹਦੇ ਬੱਚੇ ਤੇ ਉਹਦੀ ਸੱਸ ਹੀ ਰਹਿੰਦੀ ਸੀ। 4 ਸਾਲ ਪਹਿਲਾਂ ਉਹਦਾ ਸਹੁਰਾ ਗੁਜ਼ਰ ਗਿਆ ਸੀ। ਸਰਕਾਰੀ ਨੌਕਰੀ ਸੀ ਤਾਂ ਚੰਗੀ ਖਾਸੀ ਤਨਖਾਹ ਵੀ ਸੀ, ਜੋ ਉਹਦੇ ਜਾਣ ਤੋਂ ਬਾਅਦ ਅੱਧੀ ਨੇਹਾ ਦੀ ਸੱਸ ਨੂੰ ਮਿਲਦੀ ਸੀ, ਜਿਹਦੇ ਨਾਲ ਨੇਹਾ ਦੀ ਸੱਸ ਦਾ ਖਰਚਾ ਆਰਾਮ ਨਾਲ ਚੱਲ ਜਾਂਦਾ ਸੀ। ਕੀ ਸੀ ਕਿ ਰਣਵੀਰ ਦੇ ਜ਼ਿਆਦਾਤਰ ਬਾਹਰ ਰਹਿਣ ਦੀ ਵਜ੍ਹਾ ਨਾਲ ਘਰ ਦਾ ਹਰ ਸਮਾਨ ਸਭ ਕੁਝ ਨੇਹਾ ਹੀ ਲੈ ਕੇ ਆਉਂਦੀ ਸੀ।
ਜ਼ਿਆਦਾਤਰ ਘਰ ਦਾ ਪੂਰਾ ਖਰਚਾ ਉਹ ਖੁਦ ਹੀ ਕਰਦੀ ਸੀ। ਰਣਵੀਰ ਤਾਂ ਬਸ ਬੱਚਿਆਂ ਦੀ ਫੀਸ ਤੇ ਟਿਊਸ਼ਨ ਦੀ ਫੀਸ ਹੀ ਦਿੰਦਾ ਸੀ ਤੇ ਨੇਹਾ ਦੀ ਸੱਸ ਨੂੰ ਜਿਹੜੀ ਉਹਨਾਂ ਦੀ ਪੈਨਸ਼ਨ ਮਿਲਦੀ ਸੀ, ਉਹ ਉਹਦੇ ਵਿੱਚੋਂ 1 ਰੁਪਈਆ ਵੀ ਕੱਢ ਕੇ ਨਹੀਂ ਦਿੰਦੀ ਸੀ, ਨਾ ਰਣਵੀਰ ਨੂੰ ਤੇ ਨਾ ਹੀ ਨੇਹਾ ਨੂੰ ਤੇ ਨਾ ਹੀ ਕਦੀ ਬੱਚਿਆਂ ਲਈ ਜਾਂ ਘਰ ਦੇ ਉੱਤੇ 1 ਰੁਪਈਆ ਖਰਚ ਨਹੀਂ ਕਰਦੀ ਸੀ। ਉਹ ਆਪਣੇ ਪੈਸਿਆਂ ਦਾ ਹਿਸਾਬ ਵੀ ਕਿਸੇ ਨੂੰ ਦੇਣਾ ਪਸੰਦ ਨਾ ਕਰਦੀ। ਲੈ ਦੇ ਕੇ ਉਹਦੇ ਲਈ ਬਸ ਉਹਦੀ ਇੱਕ ਕੁੜੀ ਰੂਬੀ ਹੀ ਸੀ, ਜਿਹਨੂੰ ਪੈਸੇ ਜਾਂ ਉਹਦੇ ਲਈ ਸਮਾਨ ਖਰੀਦ ਖਰੀਦ ਕੇ ਦਿੰਦੀ ਰਹਿੰਦੀ। ਰੂਬੀ ਹੈ ਵੀ ਥੋੜ੍ਹੀ ਲਾਲਚੀ ਕਿਸਮ ਦੀ ਸੀ। ਪਤੀ ਦੀ ਵਧੀਆ ਕਮਾਈ ਹੋਣ ਦੇ ਬਾਵਜੂਦ ਵੀ ਆਏ ਦਿਨ ਮਾਂ ਦੇ ਅੱਗੇ ਬਹਿ ਕੇ ਰੋਣ ਲੱਗਦੀ ਸੀ। ਮਾਂ, ਅੱਜ ਘਰ ਦਾ ਪੂਰਾ ਰਾਸ਼ਨ ਖਤਮ ਹੋ ਗਿਆ ਆ। ਪਤੀ ਦੀ ਕਮਾਈ ਨਾਲ ਸਾਰਾ ਖਰਚਾ ਨਹੀਂ ਹੋ ਪਾਉਂਦਾ, ਬੱਚਿਆਂ ਦੀ ਫੀਸ ਵੀ ਨਹੀਂ ਦਿੱਤੀ ਜਾਂਦੀ, ਘਰ ਦੇ ਖਰਚ ਚਲਾਉਣੇ ਹੀ ਮੁਸ਼ਕਲ ਹੋ ਗਏ ਆ। ਕੋਈ ਵੀ ਮਾਂ ਆਪਣੀ ਕੁੜੀ ਨੂੰ, ਧੀ ਨੂੰ ਰੋਂਦਾ ਹੋਇਆ ਵੇਖੂਗੀ ਤਾਂ ਉਹਨੂੰ ਦੁੱਖ ਤਾਂ ਜ਼ਰੂਰ ਹੋਵੇਗਾ। ਇਸ ਲਈ ਨੇਹਾ ਦੀ ਸੱਸ ਵੀ ਆਪਣੇ ਪੈਸੇ ਕੁੜੀ ਨੂੰ ਹੀ ਦਿੰਦੀ ਸੀ। ਇਸ ਗੱਲ ਤੋਂ ਨੇਹਾ ਨੂੰ ਕੋਈ ਦਿੱਕਤ ਨਹੀਂ ਸੀ। ਹਾਂ, ਥੋੜ੍ਹਾ ਜਿਹਾ ਬੁਰਾ ਜ਼ਰੂਰ ਲੱਗਦਾ ਸੀ, ਪਰ ਉਹਨੇ ਕਦੀ ਕਿਹਾ ਨਹੀਂ, ਕਿਉਂਕਿ ਉਹਦੇ ਖਰਚ, ਉਹਦੇ ਪਰਿਵਾਰ ਦੇ ਖਰਚ ਤਾਂ ਆਰਾਮ ਨਾਲ ਚੱਲ ਰਹੇ ਸੀ। ਨੇਹਾ ਵੀ ਕਮਾਈ ਕਰਦੀ ਸੀ, ਰਣਵੀਰ ਵੀ ਕਮਾਉਂਦਾ ਸੀ, ਇਸ ਲਈ ਜ਼ਿਆਦਾ ਪੈਸਿਆਂ ਦੀ ਲੋੜ ਨਹੀਂ ਸੀ ਪੈਂਦੀ। ਪਰ ਨੇਹਾ ਦੀ ਸੱਸ ਦਾ ਵਿਵਹਾਰ ਬਹੁਤ ਬੁਰਾ ਸੀ, ਜਿਹਦੇ ਕਰਕੇ ਨੇਹਾ ਕਲਪ ਜਾਂਦੀ ਸੀ ਤੇ ਨੇਹਾ ਦੀ ਸੱਸ ਵੀ ਜਾਣ ਬੁੱਝ ਕੇ ਨੇਹਾ ਨੂੰ ਕਲਪਾ ਦਿੰਦੀ ਸੀ। ਅਸਲ ਵਿੱਚ ਨੇਹਾ ਦੀ ਸੱਸ ਜਦੋਂ ਵੀ ਕੋਈ ਪੂਜਾ ਪਾਠ ਕਰਾਉਂਦੀ ਤਾਂ ਦਾਨ ਪੁੰਨ ਦੇ ਨਾਂ ਤੇ ਕਦੀ ਵੀ ਉਹਨੇ ਗਰੀਬਾਂ ਨੂੰ ਦਾਨ ਨਹੀਂ ਦਿੱਤਾ। ਮਹਿੰਗਾ ਮਹਿੰਗਾ ਸਮਾਨ ਖਰੀਦਦੀ, ਸੂਟ ਖਰੀਦਦੀ, ਹੋਰ ਵੀ ਬਹੁਤ ਸਮਾਨ ਖਰੀਦਦੀ। ਸੂਟ, ਸੋਨਾ, ਚਾਂਦੀ ਜਾਂ ਜੋ ਵੀ ਦਾਨ ਕਰਨਾ ਹੁੰਦਾ ਤਾਂ ਉਹ ਬਸ ਆਪਣੀ ਕੁੜੀ ਨੂੰ ਹੀ ਦਿੰਦੀ। ਦਾਨ ਦੇ ਨਾਂ ਤੇ ਵਧੀਆ ਤੋਂ ਵਧੀਆ ਸਮਾਨ ਖਰੀਦ ਲੈਂਦੀ ਤੇ ਕੁੜੀ ਨੂੰ ਫੜਾ ਦਿੰਦੀ। ਇਹ ਕਹਿ ਦਿੰਦੀ ਕਿ ਮੈਂ ਆਪਣੀ ਕੁੜੀ ਨੂੰ ਦਾਨ ਦੇ ਰਹੀ ਹਾਂ। ਬਸ ਉਹ ਇੱਕ ਦਿਨ ਨੇਹਾ ਨੇ ਕਹਿ ਦਿੱਤਾ ਸੀ ਕਿ ਮੰਮੀ ਜੀ, ਜੇ ਤੁਸੀਂ ਦਾਨ ਹੀ ਦੇਣਾ ਆ ਤਾਂ ਕਿਸੇ ਗਰੀਬ ਨੂੰ ਦੇ ਦਿਓ। ਧੀ ਤਾਂ ਆਪਣੀ ਹੁੰਦੀ ਆ, ਧੀ ਨੂੰ ਦਿੱਤਾ ਹੋਇਆ ਦਾਨ ਦਾਨ ਨਹੀਂ ਲੱਗਦਾ। ਮਾਂ ਪਿਓ ਦੀ ਹਰ ਚੀਜ਼ ਤੇ ਮੁੰਡੇ ਜਿੰਨਾ ਹੀ ਧੀ ਦਾ ਵੀ ਹੱਕ ਹੁੰਦਾ ਆ।
ਇਸ ਲਈ ਤੁਹਾਡਾ ਦਾਨ ਕਦੀ ਵੀ ਸਫਲ ਨਹੀਂ ਹੋਵੇਗਾ। ਇਸ ਤੋਂ ਚੰਗਾ ਕਿਸੇ ਗਰੀਬ ਨੂੰ ਦਾਨ ਦਿਆ ਕਰੋ। ਨੇਹਾ ਨੇ ਤਾਂ ਆਪਣੇ ਵੱਲੋਂ ਚੰਗੀ ਗੱਲ ਹੀ ਕਹੀ ਸੀ, ਪਰ ਉਹਦੀ ਸੱਸ ਨੇ ਉਹਦਾ ਉਲਟਾ ਹੀ ਮਤਲਬ ਕੱਢ ਲਿਆ। ਉਹਨੂੰ ਇਹ ਲੱਗਾ ਕਿ ਮੈਂ ਆਪਣੀ ਧੀ ਨੂੰ ਦਾਨ ਦੇਨੀ ਆਂ ਤਾਂ ਇਹਨੂੰ ਜਲਨ ਹੁੰਦੀ ਆ, ਮੇਰੀ ਧੀ ਤੋਂ ਇਹ ਸੜਦੀ ਆ, ਇਸ ਲਈ ਇਵੇਂ ਕਹਿ ਰਹੀ ਆ। ਬਸ ਇਸੇ ਗੱਲ ਦਾ ਗੁੱਸਾ ਲੈ ਕੇ ਉਹਦੀ ਸੱਸ ਜਾਣ ਬੁੱਝ ਕੇ ਨੇਹਾ ਨੂੰ ਵਿਖਾ ਵਿਖਾ ਕੇ ਕੁੜੀ ਨੂੰ ਇੱਕ ਇੱਕ ਸਮਾਨ ਦਿੰਦੀ, ਇਹ ਕਹਿੰਦੇ ਹੋਏ ਕਿ ਉਹਦਾ ਹੱਕ ਆ ਇਸ ਘਰ ਅਤੇ ਮਾਂ-ਪਿਓ ਦੀ ਜਾਇਦਾਦ ਤੇ ਧੀ ਦਾ ਵੀ ਹੱਕ ਹੁੰਦਾ ਆ। ਤੂੰ ਹੀ ਤਾਂ ਬੋਲਿਆ ਸੀ ਨਾ, ਇਸ ਲਈ ਮੈਂ ਆਪਣੀ ਧੀ ਨੂੰ ਉਹਦਾ ਹੱਕ ਦੇਨੀ ਆ, ਕਿਸੇ ਦੀ ਕਮਾਈ ਨਹੀਂ। ਜੇ ਤੁਸੀਂ ਕਿਸੇ ਦੇ ਲਈ ਸਹੀ ਕਰੋ ਤੇ ਕੋਈ ਉਸ ਗੱਲ ਦਾ ਉਲਟਾ ਮਤਲਬ ਕੱਢ ਲਵੇ ਤੇ ਤੁਹਾਨੂੰ ਕਲਪਾਉਣ ਲੱਗੇ ਤਾਂ ਸਿੱਧੀ ਜਿਹੀ ਗੱਲ ਆ, ਗੁੱਸਾ ਤਾਂ ਕਿਸੇ ਨੂੰ ਵੀ ਆਊਗਾ ਨਾ। ਤਾਂ ਨੇਹਾ ਦੀ ਸੱਸ ਦੀਆਂ ਇਹਨਾਂ ਹਰਕਤਾਂ ਦੀ ਵਜ੍ਹਾ ਤੋਂ ਹੀ ਨੇਹਾ ਨੂੰ ਵੀ ਗੁੱਸਾ ਆ ਗਿਆ, ਪਰ ਫਿਰ ਵੀ ਉਹਨੇ ਆਪਣੀ ਨਨਾਣ ਨੂੰ ਕਦੀ ਕੁਝ ਲੈਣ ਦੇਣ ਤੋਂ ਮਨ੍ਹਾ ਨਹੀਂ ਕੀਤਾ ਤੇ ਨਾ ਹੀ ਉਹਨੂੰ ਬੁਰਾ ਲੱਗਦਾ ਸੀ। ਸੱਸ ਦੀ ਪੈਨਸ਼ਨ ਸੀ, ਜਿੱਥੇ ਮਰਜ਼ੀ ਖਰਚ ਕਰੇ, ਜਿਹਨੂੰ ਮਰਜ਼ੀ ਦਵੇ, ਪਰ ਬੁਰਾ ਤਾਂ ਉਹਨੂੰ ਅੱਜ ਲੱਗਾ ਜਦੋਂ ਅੱਜ ਉਹਨੇ ਆਪਣੀ ਸੱਸ ਦੇ ਪੈਰ ਦੀ ਵਜ੍ਹਾ ਤੋਂ ਆਫਿਸ ਤੋਂ ਛੁੱਟੀ ਵੀ ਲਈ, ਫਿਰ ਵੀ ਉਹਦੀ ਸੱਸ ਨੇ ਤਾਨਾ ਮਾਰ ਹੀ ਦਿੱਤਾ ਕਿ ਮੇਰੇ ਬਹਾਨੇ ਛੁੱਟੀ ਲੈ ਕੇ ਆਰਾਮ ਕਰ ਰਹੀ ਆਂ, ਮੇਰਾ ਕੀ ਕੰਮ ਕਰਦੀ ਆਂ। ਬਸ ਇਹੋ ਗੱਲ ਨੇਹਾ ਨੂੰ ਚੁੱਭ ਗਈ। ਨੇਹਾ ਆਪਣੀ ਸੱਸ ਨਾਲ ਬਹਿਸ ਨਹੀਂ ਕਰਨਾ ਚਾਹੁੰਦੀ ਸੀ, ਇਸ ਲਈ ਕੁਝ ਸੋਚਦੇ ਹੋਏ ਸ਼ਾਂਤ ਹੋ ਗਈ। ਰੂਬੀ ਅਕਸਰ ਮਾਂ ਨੂੰ ਮਿਲਣ ਆਉਂਦੀ ਹੀ ਰਹਿੰਦੀ ਸੀ। ਕਦੀ-ਕਦੀ ਤਾਂ ਬੱਚਿਆਂ ਨੂੰ ਸਕੂਲ ਭੇਜਣ ਤੋਂ ਬਾਅਦ ਸਵੇਰੇ-ਸਵੇਰੇ ਹੀ ਆ ਜਾਂਦੀ ਸੀ, ਫਿਰ ਵਾਪਸ ਸ਼ਾਮ ਨੂੰ ਹੀ ਜਾਂਦੀ ਸੀ। ਬਸ ਨੇਹਾ ਵੀ ਇਸੇ ਝਾਕ ਵਿੱਚ ਸੀ ਕਿ ਅਗਲੇ ਦਿਨ ਜਿਵੇਂ ਹੀ ਰੂਬੀ ਆਈ, ਨੇਹਾ ਤੁਰੰਤ ਆਫਿਸ ਜਾਣ ਲਈ ਤਿਆਰ ਹੋਣ ਲੱਗੀ। ਨੇਹਾ ਨੂੰ ਆਫਿਸ ਜਾਂਦਾ ਵੇਖ ਕੇ ਉਹਦੀ ਸੱਸ ਨੇ ਕਿਹਾ, ਬਹੂ, ਇਹ ਕੀ, ਤੂੰ ਤਾਂ ਆਫਿਸ ਜਾਣ ਲਈ ਤਿਆਰ ਵੀ ਹੋ ਗਈ, ਹਜੇ ਤਾਂ ਮੇਰਾ ਪੈਰ ਠੀਕ ਨਹੀਂ ਹੋਇਆ ਤਾਂ ਤੂੰ ਆਫਿਸ ਵੀ ਜਾਣ ਲੱਗ ਪਈ ਆਂ। ਵੇਖ ਲਾ ਪੁੱਤ, ਵੇਖ ਲਾ, ਇਹ ਕਰੂਗੀ ਮੇਰੀ ਸੇਵਾ। ਕਿਹੜੀ ਸੇਵਾ ਮੰਮੀ ਜੀ? ਮੈਂ ਤੁਹਾਡੀ ਸੇਵਾ ਕਰਦੀ ਹੀ ਕਿੱਥੇ ਆਂ? ਮੈਂ ਤਾਂ ਆਫਿਸ ਤੋਂ ਬਹਾਨੇ ਨਾਲ ਛੁੱਟੀ ਲੈ ਕੇ ਆਰਾਮ ਕਰ ਰਹੀ ਹਾਂ ਨਾ, ਤਾਂ ਇਸ ਤੋਂ ਤਾਂ ਚੰਗਾ ਮੈਂ ਆਫਿਸ ਹੀ ਚਲੀ ਜਾਵਾਂ।
ਕਿ ਨਹੀਂ ਦੀਦੀ? ਤੇ ਵੈਸੇ ਵੀ ਤੁਸੀਂ ਹੀ ਤਾਂ ਕਿਹਾ ਸੀ ਨਾ ਕਿ ਕੁੜੀ ਦਾ ਵੀ ਇਸ ਘਰ ਉੱਤੇ ਤੇ ਇਸ ਘਰ ਦੀ ਇੱਕ ਇੱਕ ਚੀਜ਼ ਤੇ ਪੂਰਾ ਪੂਰਾ ਹੱਕ ਆ ਬਰਾਬਰ ਦਾ। ਤਾਂ ਜਿਵੇਂ ਰੁਪਈਆਂ, ਪੈਸਿਆਂ, ਗਹਿਣਿਆਂ ਤੇ ਜਾਇਦਾਦ ਤੇ ਉਹਦਾ ਹੱਕ ਆ, ਉਵੇਂ ਹੀ ਤੁਹਾਡੀ ਬਿਮਾਰੀ ਤੇ ਤੁਹਾਡੀ ਸੇਵਾ ਕਰਨ ਦਾ ਵੀ ਹੱਕ ਆ। 15 ਦਿਨ ਮੈਂ ਸੇਵਾ ਕਰ ਲਈ ਆ, ਹੁਣ 15 ਦਿਨ ਤੁਹਾਡੀ ਧੀ ਸੇਵਾ ਕਰ ਲਵੇ। ਮੈਂ ਤਾਂ ਚੱਲੀ ਆ ਹੁਣ ਆਪਣੇ ਆਫਿਸ, ਤੇ ਦੀਦੀ ਹੁਣ ਤੁਸੀਂ 15 ਦਿਨ ਇੱਥੇ ਰਹਿ ਕੇ ਜਾਇਓ, ਕਿਉਂਕਿ ਮੈਨੂੰ ਆਫਿਸ ਵਿੱਚ ਬਹੁਤ ਕੰਮ ਆ, ਮੈਨੂੰ ਛੁੱਟੀ ਮਿਲਣੀ ਮੁਸ਼ਕਲ ਆ। ਤੇ ਵੈਸੇ ਵੀ ਮੈਂ ਮੰਮੀ ਜੀ ਦੀ ਸੇਵਾ ਕਰਦੀ ਹੀ ਨਹੀਂ ਆ, ਸ਼ਾਇਦ ਤੁਸੀਂ ਕਰ ਲਓ। ਨੇਹਾ ਇੰਨਾ ਕਹਿੰਦੇ ਹੋਏ ਨਿਕਲ ਗਈ ਆਪਣੇ ਆਫਿਸ ਲਈ, ਕਿਉਂਕਿ ਉਹ ਇਹ ਗੱਲ ਚੰਗੀ ਤਰ੍ਹਾਂ ਸਮਝ ਗਈ ਸੀ ਕਿ ਜੇ ਅੱਖਾਂ ਨਾਲ ਵੇਖ ਕੇ ਵੀ ਇਨਸਾਨ ਅੰਨ੍ਹਾ ਬਣਿਆ ਰਹੇ ਤਾਂ ਇਹੋ ਜਿਹੇ ਅੰਨ੍ਹੇ ਨੂੰ ਵਿਖਾਉਣ ਤੋਂ ਤਾਂ ਚੰਗਾ ਆ ਉਹਨੂੰ ਨਜ਼ਰ ਅੰਦਾਜ਼ ਕਰਨਾ ਤੇ ਆਪਣੇ ਕੰਮ ਤੇ ਧਿਆਨ ਦੇਣਾ। ਸੋ ਦੋਸਤੋ, ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।